ਤੁਸੀਂ ਰੀਸੈਂਟਲੀ ਵੇਖਿਆ ਹੋਗਾ ਕਿ ਜਿਹੜੀ ਸਵੱਛ ਸਰਵੇਖਣ ਦੀ ਰੈਂਕਿੰਗ ਆਈ ਸੀਗੀ, ਉਹਦੀ ਪੋਜੀਸ਼ਨ ਸਾਡੀ ਬਹੁਤ ਖਰਾਬ ਸੀਗੀ। ਸਾਰੇ ਜਿੰਨੇ ਵੀ ਰੇਹੜੀ ਫੜੀ ਵਾਲੇ ਸੀਗੇ, ਆਪਣੀ ਰੇਹੜੀ ਲਗਾਉਂਦੇ ਆ, ਜਦੋਂ ਘਰ ਜਾਂਦੇ, ਸਾਰਾ ਆਪਣਾ ਕੂੜਾ ਉੱਧਰ ਹੀ ਸਿੱਟ ਕੇ ਚਲੇ ਜਾਂਦੇ। ਜਿਹੜੇ ਵੀ ਇਸ ਤਰ੍ਹਾਂ ਕੇ ਕੋਈ ਆਪਣੇ ਰਾਤ ਨੂੰ ਕੂੜਾ ਬਾਹਰ ਸਿੱਟਦੇ ਆ ਜਾਂ ਜਿੰਨੀ ਰੇਹੜੀ ਫੜੀ ਵਾਲੇ ਸਿੱਟ ਕੇ ਜਾਂਦੇ ਆ, ਉਹ ਸਾਰਿਆਂ ਤੇ ਅਸੀਂ ਚਾਲਾਨ ਕਰ ਰਹੇ ਹਾਂ।
ਗੱਲ ਕਰੀਏ ਦੁਗਰੀ ਰੋਡ ਤੇ ਮਾਡਲ ਟਾਊਨ ਵੱਲ ਜਾਂਦੇ ਹਾਂ, ਉੱਥੇ ਤਾਂ ਸ਼ਰੇਆਮ ਹੀ ਕੂੜਾ ਬਾਹਰ ਪਿਆ ਹੋਇਆ ਵਾ। ਉੱਥੇ ਸ਼ਰੇਆਮ ਹੀ ਜਿਹੜੇ ਝੁੱਗੀ ਝੋਪੜੇ ਉੱਥੇ ਲੋਕ ਰਹਿੰਦੇ ਨੇ।
ਕੂੜਾ ਗਿਰਾਉਣ ਦਾ 500 ਰੁਪਏ ਦਾ ਜੁਰਮਾਨਾ ਹੈ, 1000 ਰੁਪਏ ਵੀ ਜੁਰਮਾਨਾ ਹੈ, 1500 ਰੁਪਏ ਤੋਂ ਇਹ ਵੱਖਰੇ ਸੋਲਿਡ ਵੇਸਟ ਮੈਨੇਜਮੈਂਟ ਰੂਲਸ ਕੇ ਅਕੋਰਡਿੰਗ। ਨੈਕਸਟ ਵੀਕ ਤੋਂ WhatsApp number ਜਾਰੀ ਕਰਨੇ ਲੱਗੇ ਹੈ। ਉਹਦੇ ਵਿੱਚ ਪਾਇਲਟ ਬੇਸਿਸ 'ਤੇ ਸ਼ੁਰੂ ਕਰਾਂਗੇ ਕੁਝ ਵਾਰਡਸ ਦੇ ਵਿੱਚ। ਉਹਦੇ ਵਿੱਚ ਸਾਡਾ ਪਲਾਨ ਕੀ ਹੈ, ਜਦੋਂ ਵੀ ਸਾਨੂੰ ਕੋਈ ਫੋਟੋ ਤੇ ਲੋਕੇਸ਼ਨ ਕੂੜੇ ਦੀ ਆਏਗੀ, ਵਿਦਇਨ 48 ਆਵਰਸ ਅਸੀਂ ਉਹ ਕੂੜਾ ਉੱਥੋਂ ਰਿਮੂਵ ਕਰਾਂਗੇ। ਇਹ ਸਾਰਿਆਂ ਦੇ ਸਾਨੂੰ ਸਪੋਰਟ ਲੱਗੂਗਾ ਜੇਕਰ ਅਸੀਂ ਲੁਧਿਆਣੇ ਨੂੰ ਸਾਫ਼ ਬਣਾਉਣਾ ਹੈ, ਸਵੱਛ ਬਣਾਉਣਾ ਹੈ।
ਲੁਧਿਆਣਾ ਦੇ ਵਿੱਚ ਹੁਣ ਨਗਰ ਨਿਗਮ ਐਕਸ਼ਨ ਮੋਡ ਤੇ ਹੈ। ਜਿਹੜੇ ਕਚਰਾ ਫੈਲਾਉਂਦੇ ਨੇ ਸੜਕਾਂ ਦੇ ਉੱਤੇ, ਉਸ ਦੇ ਉੱਤੇ ਹੁਣ ਕਾਰਵਾਈ ਵੀ ਕੀਤੀ ਜਾਏਗੀ ਤੇ ਉਹਦੇ ਉੱਤੇ FIR ਵੀ ਦਰਜ ਕੀਤੀ ਜਾਏਗੀ ਤੇ ਜੁਰਮਾਨਾ ਵੱਖਰੇ ਤੋਂ ਹੋਏਗਾ। ਮੇਰੇ ਨਾਲ ਇਸ ਵਕਤ ਕਮਿਸ਼ਨਰ ਆਦਿੱਤਿਆ ਡੈਚਵਾਲ ਜੀ ਨੇ, ਸਾਰੀ ਜਾਣਕਾਰੀ ਲਵਾਂਗੇ। ਸਰ, ਜਿਹੜੇ ਸਮਾਰਟ ਸਿਟੀ ਨੂੰ ਇੱਕ ਦਰਜਾ ਦਿੱਤਾ ਗਿਆ ਤੇ ਉਸ ਨੂੰ ਸਮਾਰਟ ਸਿਟੀ ਨੂੰ ਹੁਣ ਗਾਰਬੇਜ ਸਿਟੀ ਜਿਹੜਾ ਕਿ ਕਿਹਾ ਜਾ ਰਿਹਾ ਵਾ। ਕਾਰਵਾਈ ਵੀ ਤੁਸੀਂ ਕਹੀ ਹੈ, ਫਾਈਨ ਵੀ ਹੋਵੇਗਾ। ਕਿਸ ਤਰ੍ਹਾਂ ਦੀ ਕਾਰਵਾਈ, ਕਿਸ ਤਰ੍ਹਾਂ ਦੀ ਮੁਹਿੰਮ ਚਲਾਈ ਗਈ ਹੈ? ਨਾਈਟ ਡਰਾਈਵ ਵੀ ਅਸੀਂ ਦੇਖਿਆ, ਤਸਵੀਰਾਂ ਦੇ ਵਿੱਚ ਖਬਰ ਵੀ ਨਸ਼ਰ ਹੋਈ ਹੈ। ਕਿਸ ਤਰ੍ਹਾਂ ਇਸ ਬਾਰੇ ਕੀ ਜਾਣਕਾਰੀ ਹੈ?
ਇਹਦੇ ਵਿੱਚ ਤੁਸੀਂ ਰੀਸੈਂਟਲੀ ਵੇਖਿਆ ਹੋਗਾ ਕਿ ਜਿਹੜੀ ਸਵੱਛ ਸਰਵੇਖਣ ਦੀ ਰੈਂਕਿੰਗ ਆਈ ਸੀਗੀ, ਉਹਦੀ ਪੋਜੀਸ਼ਨ ਸਾਡੀ ਬਹੁਤ ਖਰਾਬ ਸੀਗੀ। ਲੇਕਿਨ ਚਲੋ, ਉਹਦੇ ਹੋਰ ਵੀ ਬਹੁਤ ਸਾਰੇ ਰੀਜ਼ਨ ਸੀਗੇ ਖਰਾਬ ਹੋਣ ਤੇ। ਤਾਂ ਹੁਣ ਅਸੀਂ ਕੀ ਕਰਨੇ ਲੱਗੇ ਕਿ ਅਸੀਂ ਦੇਖਦੇ ਹਾਂ ਕਿ ਜਦੋਂ ਸ਼ਾਮੀ ਨੂੰ ਘਰ ਬਾਹਰ ਨਿਕਲਦੇ ਹੈ, ਕੂੜਾ ਸਿੱਟ ਕੇ ਚਲੇ ਗਏ। ਸਾਰੇ ਜਿੰਨੇ ਵੀ ਰੇਹੜੀ ਫੜੀ ਵਾਲੇ ਸੀਗੇ, ਆਪਣੀ ਰੇਹੜੀ ਲਗਾਉਂਦੇ ਆ, ਜਦੋਂ ਘਰ ਜਾਂਦੇ, ਸਾਰਾ ਆਪਣਾ ਕੂੜਾ ਉੱਧਰ ਹੀ ਸਿੱਟ ਕੇ ਚਲੇ ਜਾਂਦੇ। ਤੋ ਇਹਦੇ ਲਈ ਅਸੀਂ ਕੀ ਕੀਤਾ ਹੈ, ਜਿਹੜੀ ਸਪੈਸ਼ਲੀ ਰਾਤ ਦੇ ਲਈ ਅਸੀਂ ਇੱਕ ਨਾਈਟ ਪੈਟਰੋਲਿੰਗ ਟੀਮ ਅਸੀਂ ਲਾਈ ਹੈ। ਉਹ ਕੀ ਕਰਦੀ ਹੈ, ਜਿਹੜੇ ਵੀ ਇਸ ਤਰ੍ਹਾਂ ਕੇ ਕੋਈ ਆਪਣੇ ਰਾਤ ਨੂੰ ਕੂੜਾ ਬਾਹਰ ਸਿੱਟਦੇ ਆ ਜਾਂ ਜਿੰਨੀ ਰੇਹੜੀ ਫੜੀ ਵਾਲੇ ਸਿੱਟ ਕੇ ਜਾਂਦੇ ਆ, ਉਹ ਸਾਰਿਆਂ ਤੇ ਅਸੀਂ ਚਾਲਾਨ ਕਰ ਰਹੇ ਹਾਂ। ਕੋਈ ਵੀ ਇਸ ਤਰ੍ਹਾਂ ਕੀ ਐਕਟੀਵਿਟੀ ਕਰੇਗਾ, ਕੂੜਾ ਬਾਹਰ ਸਿੱਟੂਗਾ ਔਰ ਕੂੜਾ ਜਲਾਊਗਾ, ਤਾਂ ਉਹਦੇ ਵਿੱਚ ਜਿਹੜੇ ਅਸੀਂ ਫਾਈਨ ਲਾਣਾ ਹੈ, ਜਿੱਦਾਂ 500 ਰੁਪਏ ਕੂੜਾ ਸੁੱਟਣ ਦਾ ਚਲਾਨ ਹੈ, ਅੱਗ ਲਾਉਣ ਦਾ 5000 ਦਾ ਵੀ ਹੈ, 25,000 ਦਾ ਵੀ ਚਲਾਨ ਹੈ ਅੱਗ ਲਾਉਣ ਦਾ। ਤਾਂ ਇਸ ਤਰ੍ਹਾਂ ਕੇ ਲੋਕਾਂ ਤੇ ਅਸੀਂ ਇਨਫੋਰਸਮੈਂਟ ਕਰਾਂਗੇ ਔਰ ਚਲਾਨ ਕਰਾਂਗੇ ਲੋਕਾਂ ਦੇ ਉੱਪਰ।
ਅੱਛਾ, ਲੁਧਿਆਣਾ ਸ਼ਹਿਰ ਬਹੁਤ ਵੱਡਾ ਸ਼ਹਿਰ ਹੈ, ਮਹਾਨਗਰ ਕਿਹਾ ਜਾਂਦਾ, ਕਾਫੀ ਡੰਪ ਨੇ ਇਹਦੇ ਸ਼ਹਿਰ ਦੇ ਵਿੱਚ। ਕਿਸ ਤਰ੍ਹਾਂ ਪਤਾ ਲੱਗੇਗਾ ਕਿ ਕੌਣ ਕੂੜਾ ਸੁੱਟਣ ਆ ਰਿਹਾ, ਕੌਣ ਕੂੜਾ ਸੁੱਟ ਕੇ ਜਾ ਰਿਹਾ?
ਦੇਖੋ, ਇਹਦੇ ਲਈ ਅਸੀਂ ਇੱਕ ਤਾਂ ਸਾਡੀ ਨਾਈਟ ਪੈਟਰੋਲਿੰਗ ਟੀਮ ਹੈ, ਉਸ ਤੋਂ ਇਲਾਵਾ ਜਿਹੜੇ ਅਸੀਂ ਇੰਟੀਗ੍ਰੇਟਿਡ ਕਮਾਂਡ ਕੰਟਰੋਲ ਸੈਂਟਰ ਸਾਡਾ ਬਣਿਆ ਹੋਇਆ ਹੈ, ਉਹਦੇ ਵਿੱਚ ਅਸੀਂ ਟੋਟਲ 1700 ਕੈਮਰੇ ਲੱਗੇ ਹੋਏ ਹੈ। ਤਾਂ ਉਹਦੇ ਤੇ ਵੀ ਅਸੀਂ ਮੋਨੀਟਰਿੰਗ ਕਰਾਂਗੇ। ਅਸੀਂ ਡੇਲੀ ਮੋਨੀਟਰਿੰਗ ਕਰਦੇ ਵੀ ਹੈ ਔਰ ਕਰਨਗੇ ਕਿ ਕੋਈ ਇਸ ਤਰ੍ਹਾਂ ਦਾ ਕੂੜਾ ਸੁੱਟੂਗਾ ਤਾਂ ਉਸ 'ਤੇ ਵੀ ਕਾਰਵਾਈ ਕਰਾਂਗੇ।
ਤੀਸਰੀ, ਅਸੀਂ ਇੱਕ ਨੈਕਸਟ ਵੀਕ ਤੋਂ WhatsApp number ਜਾਰੀ ਕਰਨੇ ਲੱਗੇ ਹੈ। ਉਹਦੇ ਵਿੱਚ ਪਾਇਲਟ ਬੇਸਿਸ 'ਤੇ ਸ਼ੁਰੂ ਕਰਾਂਗੇ ਕੁਝ ਵਾਰਡਸ ਦੇ ਵਿੱਚ। ਉਹਦੇ ਵਿੱਚ ਸਾਡਾ ਪਲਾਨ ਕੀ ਹੈ, ਜਦੋਂ ਵੀ ਸਾਨੂੰ ਕੋਈ ਫੋਟੋ ਤੇ ਲੋਕੇਸ਼ਨ ਕੂੜੇ ਦੀ ਆਏਗੀ, ਵਿਦਇਨ 48 ਆਵਰਸ ਅਸੀਂ ਉਹ ਕੂੜਾ ਉੱਥੋਂ ਰਿਮੂਵ ਕਰਾਂਗੇ।
ਅੱਛਾ, ਜਿਹੜੀ ਕੈਮਰੇ ਦੀ ਤੁਸੀਂ ਗੱਲ ਕੀਤੀ, ਕਿੰਨੇ ਕੁ ਕੈਮਰੇ ਲਾਏ ਗਏ, ਕਿੰਨੇ ਕੁ ਉਹ ਆਪਣਾ ਦੇਖ ਰੇਖ ਰਹਿ ਗਏ ਕੈਮਰੇ ਦੇ ਵਿੱਚੋਂ? ਤੇ ਜਿਹੜੇ ਮੁਲਾਜ਼ਮ ਨੇ ਉਹ ਕੂੜਾ ਜਲਾ ਦਿੰਦੇ ਨੇ, ਕਈ ਲੋਕ ਆਪ ਜਲਾ ਦਿੰਦੇ ਨੇ, ਵੱਡੇ ਏਰੀਏ ਹੁੰਦੇ ਨੇ, ਕਈ ਖੁੱਲ੍ਹੇ ਏਰੀਏ ਹੁੰਦੇ ਨੇ, ਉਹਦੇ ਵਿੱਚ ਕਾਫੀ ਪ੍ਰਦੂਸ਼ਣ ਵਰਗੇ ਹਾਲਾਤ ਵੀ ਬਣ ਜਾਂਦੇ ਨੇ।
ਦੇਖੋ, ਇੱਕ ਤਾਂ ਟੋਟਲ 1700 ਕੈਮਰੇ ਸਾਡੇ ਲੱਗੇ ਹੋਏ, 300 तो म्यूनसिपल कॉरपोरेशन डायरेक्टली सुपरवाइज़ करता है। इस तरह की कोई डिफेसमेंट की एक्टिविटी, ਕੂੜਾ ਗਿਰਾਉਣ ਦੀ ਐਕਟੀਵਿਟੀ, ਉਹ ਸਾਰੀ ਸੁਪਰਵਾਈਜ਼ करते हैं। ਉਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕੂੜਾ ਜਲਾਉਣ ਦੀ, ਅਗਰ ਕਾਰਪੋਰੇਸ਼ਨ ਦੇ ਮੁਲਾਜ਼ਮ ਵੀ ਇਸ ਵਿੱਚ ਇਨਵੋਲਵਡ ਹੈ ਤਾਂ ਅਸੀਂ ਉਹਨਾਂ ਤੇ ਵੀ ਐਸ ਪਰ ਬਾਇਲਾਅ ਹੀ ਕਾਰਵਾਈ ਕਰਨੀ, ਉਹਨਾਂ ਤੇ ਵੀ ਚਾਲਾਨ ਲਾਣਾ ਹੈ, ਉਹਨਾਂ ਨੂੰ ਵੀ ਸਸਪੈਂਡ ਕਰਨਾ ਹੈ ਔਰ ਜੇਕਰ ਕੋਈ ਰਿਪੀਟਡਲੀ ਇੱਦਾਂ ਕਰੇਗਾ, ਉਹਨਾਂ ਤੇ ਉੱਪਰ ਵੀ FIR ਕਰਾਣੀ ਹੈ। ਤਾਂ ਜਿਹੜਾ ਰੂਲ ਔਰ ਜਿਹੜਾ ਕਾਨੂੰਨ ਹੈ, ਉਹ ਸਾਰਿਆਂ ਦੇ ਲਈ ਸੇਮ ਹੈ, ਅਸੀਂ ਉਹਦੀ ਫੋਲੋ ਕਰਾਂਗੇ। ਬਾਕੀ ਕੰਟੀਨਿਊਸਲੀ ਅਸੀਂ ਲੋਕਾਂ ਨੂੰ ਵੀ ਸਮਝਾਤੇ ਰਹਿੰਦੇ ਹਾਂ ਕਿ ਬਈ ਤੁਸੀਂ ਸਾਡਾ ਸਪੋਰਟ ਕਰੋ, ਸਾਡਾ ਸ਼ਹਿਰ ਹੈ, ਇਹਨੂੰ ਸਾਫ਼ ਰੱਖਣ ਵਿੱਚ ਸਾਡਾ ਪੂਰਾ ਸਪੋਰਟ ਕਰੋ।
ਅੱਛਾ, ਜੇਕਰ ਪੁਲਾਂ ਦੀ ਗੱਲ ਕਰ ਲਈਏ, ਜਿਹੜੇ ਪੁਲ ਦੇ ਨੀਚੇ ਕਾਫੀ ਕਚਰੇ ਸੁੱਟ ਜਾਂਦੇ ਨੇ ਲੋਕ ਕਈ, ਹੁਣ ਤੁਸੀਂ ਜਿਹੜੀ ਮੁਹਿੰਮ ਜਿਹੜੀ ਹੈ ਕਾਰਪੋਰੇਸ਼ਨ ਵੱਲੋਂ ਚਲਾਈ ਗਈ ਹੈ, ਕਈ ਡਰਦੇ ਮਾਰੇ ਲੋਕ ਉੱਥੇ ਨਹੀਂ ਜਾਣਗੇ, ਕਈ ਪੁਲਾਂ ਨੀਚੇ ਹੁਣ ਕਚਰਾ ਸੁੱਟਣਾ ਸ਼ੁਰੂ ਕਰ ਦਿੰਦੇ ਜਿਹੜੇ ਪ੍ਰਾਈਵੇਟ ਹੁੰਦੇ ਨੇ। ਪ੍ਰਾਈਵੇਟ ਦੇ ਉੱਤੇ ਕੀ ਸਖਤੀ ਵਰਤੀ ਜਾ ਰਹੀ ਹੈ ਕਾਰਪੋਰੇਸ਼ਨ ਵੱਲੋਂ?
ਇਹ ਤੁਸੀਂ ਇੱਕਦਮ ਸਹੀ ਗੱਲ ਕੀਤੀ ਹੈ, ਕਿਉਂਕਿ ਕਾਫੀ ਲੋਕ ਕੀ ਕਰਦੇ ਹੈ, ਪੁਲਾਂ ਦੇ ਥੱਲੇ ਕੂੜਾ ਸਿੱਟ ਕੇ ਚਲੇ ਜਾਂਦੇ ਹੈ। ਤਾਂ ਇਹਦੇ ਲਈ ਵੀ ਅਸੀਂ ਮੋਨੀਟਰਿੰਗ ਟੀਮ, ਜਿਹੜੀ ਪੈਟਰੋਲਿੰਗ ਟੀਮ ਦੀ ਮੈਂਨੇ ਗੱਲ ਕੀਤੀ, ਉਹ ਅਸੀਂ ਸਪੈਸ਼ਲੀ ਲਾ ਰਹੇ ਹਾਂ। ਜਿੱਦਾਂ ਮੈਂਨੇ ਦੇਖਾ ਲੱਕੜ ਪੁਲ ਹੋ ਗਿਆ, ਗਿੱਲ ਰੋਡ ਵਾਲਾ ਪੁਲ ਹੋ ਗਿਆ, ਤਾਂ ਉਧਰ ਵੀ ਅਸੀਂ ਸਪੈਸ਼ਲ ਟੀਮ ਲਾਏਂਗੇ। ਜੇਕਰ ਕੋਈ ਵੀ ਪ੍ਰਾਈਵੇਟ ਬੰਦਾ ਸਾਨੂੰ ਇਸ ਤਰ੍ਹਾਂ ਕੀ ਐਕਟੀਵਿਟੀ ਕਰਤਾ ਮਿਲਿਆ ਤਾਂ ਚਲਾਨ ਕਰਾਂਗੇ ਔਰ FIR ਕਰਾਂਗੇ ਅਸੀਂ।
ਅੱਛਾ, ਧੂੰਆਂ ਕਾਫੀ ਪਰੇਸ਼ਾਨ ਕਰਦਾ ਜਦੋਂ ਕੂੜਾ ਜਦੋਂ ਉੱਥੇ ਪਿਆ ਹੁੰਦਾ, ਜਲਦਾ ਵਾ, ਜਲ ਕੇ ਰਾਖ ਹੁੰਦਾ ਵਾ, ਉਸ ਤੋਂ ਬਾਅਦ ਬਹੁਤ ਪਰੇਸ਼ਾਨੀ ਹੁੰਦੀ ਆ, ਮਤਲਬ ਬਿਮਾਰੀਆਂ, ਕਾਫੀ ਬਿਮਾਰੀਆਂ ਹੁੰਦੀਆਂ ਕਈਆਂ। ਅਸੀਂ ਦੇਖਦੇ ਹਾਂ ਕਿ ਜਿਵੇਂ ਕਿ ਗੱਲ ਕਰੀਏ ਦੁਗਰੀ ਰੋਡ 'ਤੇ ਮਾਡਲ ਟਾਊਨ ਵੱਲ ਜਾਂਦੇ ਹਾਂ, ਉੱਥੇ ਤਾਂ ਸ਼ਰੇਆਮ ਹੀ ਕੂੜਾ ਬਾਹਰ ਪਿਆ ਹੋਇਆ ਵਾ। ਉੱਥੇ ਸ਼ਰੇਆਮ ਹੀ ਜਿਹੜੇ ਝੁੱਗੀ ਝੋਪੜੇ ਉੱਥੇ ਲੋਕ ਰਹਿੰਦੇ ਨੇ, ਉੱਥੇ ਹੀ ਆਪ ਸੁੱਟ ਕੇ ਚੱਲ ਜਾਂਦੇ ਨੇ। ਉੱਥੇ ਕਿਸ ਤਰ੍ਹਾਂ ਦੀ ਕਲੀਨੈਸ ਕੀਤੀ ਜਾ ਰਹੀ ਹੈ ਹੁਣ, ਕਿਸ ਤਰ੍ਹਾਂ ਦਾ ਅੱਗੇ ਉਪਰਾਲਾ ਕੀਤਾ ਜਾ ਰਿਹਾ?
ਜਿੱਦਾਂ ਤੁਸੀਂ ਗੱਲ ਕੀਤੀ ਝੁੱਗੀ ਝੋਪੜੀ ਵਾਲੇ ਬਾਹਰ ਫੇਂਕ ਸਿੱਟ ਦਿੰਦੇ, ਤਾਂ ਇਹਦੇ ਲਈ ਅਸੀਂ ਕੀ ਕੀਤਾ ਹੈ ਕਿ ਕਿਉਂਕਿ ਕਈ ਵਾਰ ਉਹ ਲੋਕ ਨਹੀਂ ਅਫੋਰਡ ਕਰ ਸਕਦੇ ਕੂੜਾ ਡੋਰ ਟੂ ਡੋਰ ਕਲੈਕਟਰ ਨੂੰ ਦੇਣਾ, ਕਿਉਂਕਿ ਜਿੰਨਾ 50-100 ਰੁਪਏ, ਤਾਂ ਇਹਦੇ ਲਈ ਮਿਊਨਸੀਪਲ ਕਾਰਪੋਰੇਸ਼ਨ ਨੇ ਆਪਦੇ ਵਹੀਕਲ ਵੀ ਲਾਏ, ਜਿਹੜੀ ਝੁੱਗੀ ਝੋਪੜੀਆਂ ਤੋਂ ਫ੍ਰੀ ਆਫ ਕਾਸਟ ਅਸੀਂ ਕੂੜਾ ਕਲੈਕਟ ਕਰ ਸਕਦੇ ਹਾਂ। ਔਰ ਜਿੱਦਾਂ ਤੁਸੀਂ ਅੱਗ ਲਾਉਣ ਦੀ ਗੱਲ ਕੀਤੀ, ਉਹ ਤਾਂ ਮੈਂਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਅਸੀਂ ਬੜਾ ਸਟ੍ਰਿਕਟ ਐਨਫੋਰਸਮੈਂਟ
ਕਿੰਨੇ ਕੁ ਵਹੀਕਲ ਲਾਏ ਆ ਜੀ free to door to door?
ਉਹ ਸਾਡੇ ਚਲੇ ਜਿਹੜੇ ਈ ਰਿਕਸ਼ਾ ਅਸੀਂ ਲਾਏ ਹੋਏ, ਕੋਈ ਇੱਦਾਂ ਨੰਬਰ ਹੈ ਸਾਡਾ ਫਿਕਸ ਨਹੀਂ, ਜਿੱਧਰ ਵੀ ਐਜ਼ ਐਂਡ ਵੈਨ ਰਿਕੁਆਇਰਡ ਅਸੀਂ ਭੇਜ देते हैं।
ਜੁਰਮਾਨਾ ਕਿੰਨਾ ਕੀਤਾ ਜਾ ਰਿਹਾ?
ਜੁਰਮਾਨਾ ਕੂੜਾ ਗਿਰਾਉਣ ਦਾ 500 ਰੁਪਏ ਦਾ ਜੁਰਮਾਨਾ ਹੈ, 1000 ਰੁਪਏ ਵੀ ਜੁਰਮਾਨਾ ਹੈ, 1500 ਰੁਪਏ, ਤੋਂ ਇਹ ਵੱਖਰੇ ਸੋਲਿਡ ਵੇਸਟ ਮੈਨੇਜਮੈਂਟ ਰੂਲਸ ਕੇ ਅਕੋਰਡਿੰਗ ਅਸੀਂ ਜੁਰਮਾਨਾ।
ਵਾਰ-ਵਾਰ ਵਿਅਕਤੀ ਕਰਦਾ ਹੈ।
ਤਾਂ ਉਹਦੇ ਵਿੱਚ ਤਾਂ ਫਿਰ ਅਸੀਂ FIR ਵੀ ਕਰਾਂਗੇ। ਰਿਪੀਟਡ ਆਫੈਂਡਰ ਹੈ, ਫਿਰ ਅਸੀਂ ਛੱਡਣਾ ਨਹੀਂ। ਜਦੋਂ ਲੋਕ ਸਾਨੂੰ ਸੁਣ ਹੀ ਨਹੀਂ ਰਹੇ, ਕੋਈ ਪਾਰਟਿਕੂਲਰ ਬੰਦਾ ਸਾਡੇ ਸ਼ਹਿਰ ਦੇ ਲਈ ਕਿਸੇ ਦੇ ਬਾਰੇ ਸੋਚ ਹੀ ਨਹੀਂ ਰਿਹਾ, ਸਾਡੇ ਸ਼ਹਿਰ ਦੇ ਨਾਗਰਿਕਾਂ ਦੇ ਜਿੰਨੇ ਵੀ ਸਿਟੀਜ਼ਨਸ ਉਹਨਾਂ ਦੇ ਬਾਰੇ ਨਹੀਂ ਸੋਚ ਰਿਹਾ, ਫਿਰ ਅਸੀਂ FIR ਕਰਨੀ ਉਸ 'ਤੇ।
ਤੁਸੀਂ ਕਮਾਨ ਸੰਭਾਲੀ ਹੈ ਨਗਰ ਨਿਗਮ ਦੀ ਆ ਕੇ ਇੱਥੇ ਆਜ਼ਾਦੀ ਵੀ, ਉਸ ਤੋਂ ਬਾਅਦ ਥੋੜ੍ਹਾ ਸ਼ਹਿਰ ਅੱਗੇ ਚੱਲਣ ਲੱਗ ਗਿਆ ਵਾ, ਤੇ ਹੋਰ ਅੱਗੇ ਕਿਸ ਤਰ੍ਹਾਂ ਚੱਲੇ ਸ਼ਹਿਰ, ਨਾਗਰਿਕਾਂ ਦਾ ਕਿਸ ਤਰ੍ਹਾਂ ਸਹਿਯੋਗ ਤੁਹਾਡੇ ਨਾਲ ਹੋਣਾ ਚਾਹੀਦਾ, ਇਸ ਦੇ ਬਾਰੇ ਥੋੜ੍ਹਾ ਸਾ ਨਾਗਰਿਕਾਂ ਨੂੰ ਕਿਹਾ ਜਾਵੇ, ਰਿਕੁਐਸਟ ਕੀਤੀ ਹੈ।
ਦੇਖੋ, ਮੇਰੀ ਸਾਰੇ ਨਾਗਰਿਕਾਂ ਨੂੰ ਇਹੀ ਰਿਕੁਐਸਟ ਹੈ ਕਿ ਇਹ ਸਾਡਾ ਸ਼ਹਿਰ ਹੈ, ਇਹਦੀ ਜਿਹੜੀ ਸਫਾਈ ਦੀ ਰਿਸਪੋਂਸਿਬਿਲਿਟੀ ਹੈ ਉਹ ਸਾਡੀ ਹੈ। ਜਿੱਦਾਂ ਨਾਟ ਸਫਾਈ ਦੀ ਜਿੰਨੀ ਹਰ ਤਰ੍ਹਾਂ ਕੀ ਸਾਡੀ ਰਿਸਪੋਂਸਿਬਿਲਿਟੀ, ਜਿੱਦੇ ਤੁਸੀਂ ਆਪਦੇ ਘਰੇ ਜਾਂਦੇ ਹੋ, ਹਰ ਚੀਜ਼ ਦਾ ਧਿਆਨ ਰੱਖਦੇ ਹੋ, ਪਾਣੀ ਆਇਆ ਕਿ ਨਹੀਂ ਆਇਆ, ਬਿਜਲੀ ਆ ਰਹੀ ਹੈ ਕਿ ਨਹੀਂ ਆ ਰਹੀ, ਸਾਫ਼ ਸਫਾਈ ਹੋਈ ਕਿ ਨਹੀਂ ਹੋਈ। ਤਾਂ ਇਸ ਤਰ੍ਹਾਂ ਸਾਡੇ ਸ਼ਹਿਰ ਦਾ ਵੀ ਤੁਸੀਂ ਧਿਆਨ ਰੱਖੋ, ਕਿਉਂਕਿ ਜਿਹੜੇ 6000, 7000 ਸਾਡੇ ਮਿਊਨਸੀਪਲ ਕਾਰਪੋਰੇਸ਼ਨ ਦੇ ਮੁਲਾਜ਼ਮ ਹੈ, ਆਲਮੋਸਟ 30 ਲੱਖ ਦੇ ਨੇੜੇ ਤੇੜੇ ਲੁਧਿਆਣੇ ਦੀ ਫਲੋਟਿੰਗ ਪੋਪੂਲੇਸ਼ਨ ਹੈ। ਤੇ ਤੁਸੀਂ ਦੇਖੋ ਸਾਡੇ ਲਈ ਕਿੰਨੀ ਔਖਾ ਕੰਮ ਹੈ ਇੰਨੇ ਬੜੇ ਸ਼ਹਿਰ ਨੂੰ, ਇੰਨੇ ਸਾਰੇ ਲੋਕਾਂ ਨੂੰ, ਜਿਹੜਾ ਡੇਲੀ 1200 ਸੇ 1300 ਟਨ ਡੇਲੀ ਜਨਰੇਟ ਕਰਨ ਦੇ ਕੂੜਾ, ਉਹਨੂੰ ਮੈਨੇਜ ਕਰਨ ਦਾ, ਉਹਨੂੰ ਉਠਾਉਣਾ, ਲੈ ਕੇ ਜਾਣਾ। ਲੁਧਿਆਣੇ ਦੇ ਵਿੱਚ ਆਲਮੋਸਟ 1000 ਕਿਲੋਮੀਟਰ ਦੀ ਸਟਰੀਟਸ ਹੈ, ਉਹਨੂੰ ਸਫਾਈ ਕਰਨਾ ਡੇਲੀ ਦੀ। ਤਾਂ ਇਹ ਸਾਰਿਆਂ ਦੇ ਸਾਨੂੰ ਸਪੋਰਟ ਲੱਗੂਗਾ ਜੇਕਰ ਅਸੀਂ ਲੁਧਿਆਣੇ ਨੂੰ ਸਾਫ਼ ਬਣਾਉਣਾ, ਸਵੱਛ ਬਣਾਉਣਾ ਹੈ। ਜਿੱਦਾਂ ਅਸੀਂ ਹੁਣ ਕਹਿੰਦੇ ਇੰਦੌਰ, ਇੰਦੌਰ ਜਿੱਦਾਂ ਸਾਫ਼ ਕਰਨਾ ਹੈ, ਸੂਰਤ ਜਿੰਨਾ ਕਰਨਾ ਹੈ, ਚੰਡੀਗੜ੍ਹ ਜਿੰਨਾ ਸਾਫ਼ ਕਰਨਾ ਹੈ, ਚੰਡੀਗੜ੍ਹ ਵੀ ਸਾਫ਼ ਹੈ, ਲੇਕਿਨ ਲੋਕ ਅਸੀਂ Ludhiana ਨੂੰ ਇੰਨਾ ਸਾਫ਼ ਕਰਨਾ ਹੈ ਜੇਕਰ ਸਾਰਿਆਂ ਦਾ ਸਪੋਰਟ ਰਹਾ ਕਿ ਲੋਕ ਕਹਿਣਗੇ ਕਿ Ludhiana ਜਿੰਨਾ ਸਾਫ਼ ਕਰਨਾ ਹੈ। ਤਾਂ ਇਹਦੇ ਲਈ ਮੈਂ ਸਾਰਿਆਂ ਨੂੰ ਇਹ ਬੇਨਤੀ ਹੈ, ਸਾਰਿਆਂ ਨੂੰ ਰਿਕੁਐਸਟ ਹੈ, ਤੁਸੀਂ ਸਾਡਾ ਸਾਥ ਦਿਓ, ਸਾਡਾ ਸਪੋਰਟ ਕਰੋ ਔਰ Ludhiana ਨੂੰ ਅਸੀਂ ਨੰਬਰ 1 ਬਣਾਉਣਾ ਹੈ।
ਅੱਛਾ, ਲੁਧਿਆਣਾ ਦੇ ਵਿੱਚ ਟੋਟਲ 900 ਪਾਰਕ ਨੇ। 900 ਪਾਰਕ ਦੇ ਵਿੱਚ ਵੀ ਕਾਫੀ ਗੰਦਗੀ ਫੈਲਾਈ ਹੁੰਦੀ ਆ, ਉਹ ਸਾਫ਼ ਸਫਾਈ ਨਹੀਂ ਹੁੰਦੇ ਹੈਗੇ। ਕਈ ਪਾਰਕ ਇਹੋ ਜਿਹੇ ਨੇ, ਉਜੜੇ ਹੋਏ ਨੇ ਪਾਰਕ, ਉਸ ਨੂੰ ਲੈ ਕੇ ਕਾਰਪੋਰੇਸ਼ਨ ਕੀ ਐਕਸ਼ਨ ਤੇ ਹੈ?
ਦੇਖੋ, ਲੁਧਿਆਣਾ ਦੇ ਵਿੱਚ ਟੋਟਲ ਜਿੱਦਾਂ ਤੁਸੀਂ ਕਿਹਾ 900 ਪਾਰਕ ਹੈ, ਆਲਮੋਸਟ 650, 700 ਦੀ ਅਸੀਂ ਪਾਰਕ ਮੈਨੇਜਮੈਂਟ ਕਮੇਟੀ ਬਣਾਈ ਹੋਈ ਹੈ। ਔਰ ਇੱਕ ਨਈ ਚੀਜ਼ ਅਸੀਂ ਕਰਨ ਲੱਗੇ, ਇੱਕ ਹੈ ਹਾਰਟੀਕਲਚਰ ਵੇਸਟ ਮੈਨੇਜਮੈਂਟ ਦਾ ਸਾਡਾ ਟੈਂਡਰ ਆਲਮੋਸਟ ਸਿਰੇ ਚੜ੍ਹਨੇ ਵਾਲਾ ਹੈ। ਉਹਦੇ ਵਿੱਚ ਕੀ ਹੈ ਕਿ ਅਸੀਂ ਇੱਕ ਵੈਂਡਰ ਇੰਗੇਜ ਕਰਾਂਗੇ, ਉਹ ਜਿੰਨੇ ਵੀ ਪਾਰਕਾਂ ਦੇ ਵਿੱਚ ਹਾਰਟੀਕਲਚਰ ਵੇਸਟ ਜਨਰੇਟ ਹੁੰਦਾ ਹੈ ਜਾਂ ਜਿੰਨੇ ਵੀ ਪ੍ਰਾਈਵੇਟ ਘਰਾਂ ਤੋਂ ਵੇਸਟ ਜਨਰੇਟ ਹੁੰਦਾ ਹੈ, ਉਹਨਾਂ ਦੀ ਉਹ ਇੱਕ ਬੇਸਿਕ ਫੀਸ 'ਤੇ ਡੋਰ ਟੂ ਡੋਰ ਕਲੈਕਸ਼ਨ ਕਰੇਂਗੇ। ਉਹ ਸਾਰਾ ਹਾਰਟੀਕਲਚਰ ਵੇਸਟ ਲੈ ਕੇ ਉਹਨਾਂ ਦੀ ਪ੍ਰੋਸੈਸਿੰਗ ਕਰੇਂਗੇ, ਉਹਦਾ ਖਾਦ ਬਣਾਏਂਗੇ ਔਰ ਉਹਨੂੰ ਰੀਯੂਜ਼ ਕਰੇਂਗੇ।
ਠੀਕ ਹੈ, ਬਿਲਕੁਲ। ਇਹ ਸਨ ਸੀਗੇ ਕਮਿਸ਼ਨਰ ਆਦਿੱਤਿਆ ਡੈਚਵਾਲ, ਜਿਨ੍ਹਾਂ ਨੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਕੀਤੀ ਤੇ ਇਹ ਵੀ ਕਿਹਾ ਕਿ ਜਿਹੜਾ ਤੁਹਾਡਾ ਘਰ ਦਾ ਕਚਰਾ ਵਾ, ਉਹ ਤੁਸੀਂ ਆਪਣੇ ਜਿਹੜੇ ਮੁਲਾਜ਼ਮ ਆਉਂਦੇ ਨੇ ਘਰ ਦੇ ਵਿੱਚ, ਤੁਹਾਡੇ ਡੋਰ ਟੂ ਡੋਰ ਆਉਂਦੇ ਨੇ, ਉਹਨਾਂ ਨੂੰ ਦਿਓ ਕਚਰਾ। ਐਵੇਂ ਸੜਕਾਂ ਦੇ ਉੱਤੇ ਨਾ ਸੁੱਟੋ, ਕਿਉਂਕਿ Ludhiana ਇੱਕ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਵਾ, ਸਮਾਰਟ ਸਿਟੀ ਐਂਡ ਗ੍ਰੀਨ ਤੋਂ ਜਾਣਿਆ ਜਾਂਦਾ ਵਾ ਮਹਾਨਗਰ Ludhiana ਵਾ। ਤੇ ਜੇਕਰ ਕੋਈ ਵੀ ਇਹੋ ਜਿਹੀ ਹਰਕਤ ਕਰਦਾ ਦਿਖਿਆ, ਕਾਰਵਾਈ ਵੀ ਹੋਏਗੀ। ਜੇ ਬਾਰ-ਬਾਰ ਉਹਦੇ ਕੰਨਾਂ ਦੇ ਵਿੱਚ ਆਵਾਜ਼ ਨਹੀਂ ਪਹੁੰਚੀ ਤੇ ਉਸ ਦੇ ਉੱਤੇ FIR ਵੀ ਦਰਜ ਜਿਹੜੀ ਆ ਹੁੰਦੀ ਨਜ਼ਰ ਆਏਗੀ। ਜੁੜਿਓ Ludhiana Live ਦੇ ਨਾਲ। ਯੂਐਮ ਰਿਪੋਰਟ, ਧੰਨਵਾਦ।